ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਮਿੰਦੋ ਭੈਣ ਨੇ ਇੱਕ ਪੋਸਟ ਸ਼ੇਅਰ ਕੀਤੀ ਹੈ ਕਿ ਉੱਨੀ ਮਈ ਨੂੰ ਅਸੀਂ ਬਹੁਤ ਜ਼ਿਆਦਾ ਖੁਸ਼ ਸੀਗੇ, ਹਨਾ? ਤੇ ਨਜ਼ਰ is real ਵੀ ਇਹ ਜਿਹੜੀ ਆਪਾਂ ਕਹਿੰਦੇ ਹਾਂ ਨਜ਼ਰ ਲੱਗਦੀ ਨਹੀਂ, ਇਹ ਨਜ਼ਰ ਲੱਗਦੀ ਆ, ਇਹ ਰੀਅਲ ਦੇ ਵਿੱਚ ਹੋਇਆ ਵਾ ਦੇਵਗਨ ਫੈਮਿਲੀ ਦੇ ਨਾਲ, ਹਨਾ? ਸੋ ਉਹਨਾਂ ਨੇ ਇੱਕ ਵੀਡੀਓ ਪਹਿਲਾਂ ਸਾਂਝੀ ਕੀਤੀ ਆਪਾਂ ਸਾਰਿਆਂ ਦੇ ਨਾਲ, ਹਨਾ? ਸੇ ਬਹੁਤ ਹੀ ਭਾਵੁਕ ਕਰਨ ਵਾਲੀ ਵੀਡੀਓ ਵੇਖ ਕੇ ਪੈਰਾਂ ਥੱਲੇ ਜ਼ਮੀਨ ਹੀ ਖਿਸਕ ਗਈ ਆ। ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਦੇਵਗਨ ਫੈਮਿਲੀ ਐਸੀ ਫੈਮਿਲੀ ਆ ਜੋ ਕਿ ਆਪਣੇ ਨਾਲ ਹਰ ਇੱਕ ਛੋਟੀ ਮੋਟੀ ਕੋਈ ਖੁਸ਼ੀ ਗਮੀ ਸਾਂਝੀ ਕਰਦੇ ਆ, ਹਨਾ? ਕੋਈ ਵੀ ਚਾਹੇ ਉਹਨਾਂ ਦਾ ਬਰਥਡੇ ਪਾਰਟੀ ਹੋਵੇ ਜਾਂ ਕੋਈ ਵਿਆਹ ਹੋਵੇ ਜਾਂ ਹਨਾ ਕੋਈ ਵੀ ਛੋਟ ਸ਼ੂਟ ਹੋਵੇ, ਹਰ ਇੱਕ ਵੀਡੀਓ ਆਪਣੇ ਨਾਲ ਸਾਂਝੀ ਕਰਦੇ ਹੀ ਕਰਦੇ ਆ। ਤੇ ਸੋ ਕਿਸੇ ਤੋਂ ਵੀ ਲੋਕਾਂ ਕੋਲੋਂ ਇਹ ਉਹਨਾਂ ਦੀ ਖੁਸ਼ੀ ਜਰੀ ਨਹੀਂ ਜਾਂਦੀ। ਉਹ ਸਿਰਫ ਇੱਕ ਤਾਂ ਉਹਨਾਂ ਦਾ ਆਪਣਾ ਪਰਿਵਾਰ ਆ, ਇੱਕ ਉਹਨਾਂ ਦੀ YouTube family ਹੈ, Instagram family ਹੈ ਅਤੇ Facebook family ਹੈ, ਹੈ ਨਾ? ਉਹਨਾਂ ਦੀ ਕੋਈ ਵੀ ਖੁਸ਼ੀ ਗਮੀ ਹੁੰਦੀ ਹੈ, ਉਹ ਆਪਣੇ ਨਾਲ ਸ਼ੇਅਰ ਕਰਦੇ ਆ। ਤੇ ਕਹਿੰਦੇ ਬੁਰੀਆਂ ਨਜ਼ਰਾਂ ਲੈ ਬੈਠਦੀਆਂ, ਉਹੀ ਗੱਲ ਹੋਈ। ਉੱਨੀ ਮਈ ਨੂੰ ਉਹਨਾਂ ਨੇ ਪਾਰਟੀ ਕੀਤੀ ਸੀ ਅਮਰਵੀਰ ਦੇ ਹੈਪੀ ਬਰਥਡੇ ਦੀ, ਹੈ ਨਾ? ਸੋ ਵੇਖੋ ਕਿੰਨਾ ਵਿਆਹ ਵਰਗਾ ਮਾਹੌਲ ਸੀਗਾ, ਹਨਾ? ਸਾਰੇ ਇੱਕਦਮ ਨਜ਼ਰਾਂ ਲੈ ਹੀ ਬਹਿ ਗਈਆਂ ਉਹਨਾਂ ਨੂੰ, ਹਨਾ, ਕਿ ਛੋਟੀ ਜਿਹੀ ਬੱਚੀ ਰਵਦੀਪ ਕੌਰ ਅੱਜ ਹਸਪੀਟਲ ਦੇ ਵਿੱਚ ਸੀ। ਦੋ ਸਿਰਫ ਇੱਕ ਕੱਲ੍ਹ ਦਾ ਦਿਨ ਹੀ ਗਿਆ ਵਿੱਚ ਦੀ, ਕੋਈ ਆਏ ਨਹੀਂ, ਕੋਈ ਮਹੀਨਾ ਨਹੀਂ ਲੰਘਿਆ, ਦੋ ਮਹੀਨੇ ਨਹੀਂ ਗਏ। ਉੱਨੀ ਮਈ ਨੂੰ ਪੂਰਾ ਪਰਿਵਾਰ ਰਵਦੀਪ, ਤੁਸੀਂ ਵੀਡੀਓ ਦੇ ਵਿੱਚ ਵੇਖਿਆ ਕਿੰਨੀ ਖੁਸ਼ ਸੀ। ਉੱਨੀ ਮਈ ਤੋਂ ਲੈ ਕੇ ਉੱਨੀ ਮਈ ਵੀਹ, ਅੱਜ ਇੱਕੀ ਤਰੀਕ ਆ ਤੇ ਅੱਜ ਉਹਨਾਂ ਨੇ ਇਹ ਵੀਡੀਓ ਸਾਂਝੀ ਕੀਤੀ ਆ। ਇਹ ਨਹੀਂ ਪਤਾ ਸ਼ਾਇਦ ਉਹ ਕੱਲ੍ਹ ਦੀ ਐਡਮਿਟ ਹੋਵੇ, ਹੈ ਨਾ? ਸੋ ਨਜ਼ਰ ਅਸਲ ਵਿੱਚ ਹੁੰਦੀ ਆ ਤੇ ਉਹ ਆਪਣੇ ਨਾਲ ਹਰ ਇੱਕ ਵੀਡੀਓ ਸਾਂਝੀ ਕਰਦੇ ਆ, ਇਸ ਕਰਕੇ ਹੀ ਉਹਨਾਂ ਦੇ ਪਰਿਵਾਰ ਨੂੰ ਨਜ਼ਰ ਲੱਗ ਗਈ ਆ। ਭਗਵਾਨ ਬੁਰੀਆਂ ਨਜ਼ਰਾਂ ਤੋਂ ਉਹਨਾਂ ਨੂੰ ਬਚਾਵੇ। ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਆ, ਭਗਵਾਨ ਉਹਨਾਂ ਨੂੰ ਬੁਰੀਆਂ ਨਜ਼ਰਾਂ ਤੋਂ ਬਚਾਵੇ। ਉਹ ਆਪਾਂ ਨੂੰ ਹਰ ਹਰ ਇੱਕ ਵੀਡੀਓ ਦੇ ਵਿੱਚ ਵਧੀਆ ਮੈਸੇਜ ਦਿੰਦੇ ਆ, ਪਰਿਵਾਰ ਨੂੰ ਜੋੜੀ ਰੱਖੋ, ਪਰਿਵਾਰ ਨੂੰ ਇੱਕ ਰੱਖੋ, ਹੈ ਨਾ? ਤੇ ਆਪਣੀਆਂ ਨਜ਼ਰਾਂ ਹੀ ਲੈ ਬੈਠਦੀਆਂ ਉਹਨਾਂ ਨੂੰ। ਸੋ ਥੋੜ੍ਹਾ ਜਿਹਾ, ਹੈ ਨਾ, ਵੀ ਜੇ ਉਹ ਕਮਾਈ ਕਰਦੇ ਆ, ਉਹ ਆਪਦੇ ਪੈਰਾਂ ਸਿਰ ਖੜ੍ਹੇ ਆ, ਉਹ ਸਿਰਫ ਆਪਣੇ ਕਰਕੇ ਹੀ ਆ, ਹੈ ਨਾ? ਆਪਾਂ ਮਿਹਨਤ ਕਰ ਲਓ, ਤੁਸੀਂ ਸਾਰੇ ਜਣੇ ਮਿਹਨਤ ਕਰ ਲਓ, ਤੁਸੀਂ ਅੱਗੇ ਆ ਜਾਓ, ਹੈ ਨਾ? ਸੋ ਕਿਸੇ ਦੀ ਖੁਸ਼ੀ ਵੇਖ ਕੇ ਜਲੀਦਾ ਨਹੀਂ ਹੁੰਦਾ। ਸੋ ਉਹਨਾਂ ਦੀ ਖੁਸ਼ੀਆਂ ਨੂੰ ਨਜ਼ਰ ਲੱਗ ਗਈ ਆ, ਹੈ ਨਾ? ਤੇ ਕਿਸੇ ਤੋਂ ਖੁਸ਼ੀ ਬਰਦਾਸ਼ਤ ਨਹੀਂ ਹੋਈ, ਉਹਨਾਂ ਦੀ ਖੁਸ਼ੀ ਨੂੰ ਨਜ਼ਰ ਲੱਗ ਗਈ ਆ। ਇਹ ਰੀਅਲ ਦੇ ਵਿੱਚ ਆ, ਠੀਕ ਹੈ ਜੀ। ਇੱਦਾਂ ਨਾ ਕਰਿਆ ਕਰੋ। ਛੋਟੀ ਜਿਹੀ ਬੱਚੀ ਹਸਪੀਟਲ ਦੇ ਵਿੱਚ, ਸਾਰੇ ਉਹਨਾਂ ਦੇ ਦੇਖੀ ਨਹੀਂ ਜਾ ਰਹੀ ਉਹ ਬੱਚੀ, ਕਿੰਨਾ ਰੋਈ ਜਾ ਰਹੀ ਸੀ ਉਹ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਨਾ। ਸੋ ਭਗਵਾਨ ਇੱਦਾਂ ਬਚਾਵੇ, ਹੈ ਨਾ, ਇਹੋ ਜਿਹੇ ਕੰਮਾਂ ਤੋਂ, ਤੇ ਪਰਿਵਾਰ ਨੂੰ ਹੌਸਲਾ ਦੇਵੇ, ਬੱਚੀ ਨੂੰ ਹੌਸਲਾ ਦੇਵੇ। ਵਾਹਿਗੁਰੂ ਮਿਹਰ ਭਰੇ ਹੱਥ ਰੱਖੇ ਬੱਚੀ ਤੇ ਪਰਿਵਾਰ ਤੇ ਪੂਰੇ ਤੇ, ਤਾਂ ਜੋ ਅੱਗੇ ਤੋਂ ਉਹਨਾਂ ਨੂੰ ਕਿਸੇ ਦੀ ਨਜ਼ਰ ਨਾ ਲੱਗੇ।